PEHLI AWAAZ LIVE channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਨਮਸਕਾਰ। ਆਓ ਸੁਣਦੇ ਹਾਂ ਅੱਜ ਦੀ ਖਬਰ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਅਮਰ ਸਿੰਘ ਨੇ ਸੰਜੀਵ ਅਰੋੜਾ ਦੇ ਖੁਦ ਵੱਲੋਂ ਹਲਵਾਰਾ ਹਵਾਈ ਅੱਡੇ ਦਾ ਨਿਰਮਾਣ ਕਰਵਾਉਣ ਦੇ ਦਾਅਵਿਆਂ ਨੂੰ ਖੋਖਲਾ ਕਰਾਰ ਦਿੱਤਾ ਅਤੇ ਕਿਹਾ ਕਿ ਹਲਵਾਰਾ ਹਵਾਈ ਅੱਡਾ ਉਹਨਾਂ ਦੇ ਯਤਨਾਂ ਨਾਲ ਬਣਿਆ ਹੈ ਅਤੇ ਇਹ ਯਤਨ 2018 ਤੋਂ ਆਰੰਭ ਕੀਤੇ ਗਏ ਸਨ। ਡਾਕਟਰ ਅਮਰ ਸਿੰਘ ਨੇ ਆਮ ਆਦਮੀ ਪਾਰਟੀ ਸਰਕਾਰ ਤੇ ਤਿੱਖੇ ਹਮਲੇ ਕਰਦਿਆਂ ਕਿਹਾ ਕਿ ਭਗਵੰਤ ਮਾਨ ਨੇ ਹਲਵਾਰਾ ਹਵਾਈ ਅੱਡੇ ਦੇ ਨਿਰਮਾਣ ਵਿੱਚ ਰੁਕਾਵਟਾਂ ਖੜ੍ਹੀਆਂ ਕੀਤੀਆਂ ਅਤੇ ਜਿਹੜਾ ਕੰਮ ਕੇਵਲ 9 ਮਹੀਨੇ ਵਿੱਚ ਹੋਣਾ ਸੀ, ਉਸ ਨੂੰ ਕਿੰਨੇ ਸਾਲ ਲਗਾ ਦਿੱਤੇ ਅਤੇ ਹੁਣ ਚੋਣਾਂ ਵਿੱਚ ਹਲਵਾਰਾ ਹਵਾਈ ਅੱਡੇ ਦੀ ਵਾਹ-ਵਾਹੀ ਲੈਣ ਲਈ ਝੂਠੀ ਇਸ਼ਤਿਹਾਰਬਾਜ਼ੀ ਕਰ ਰਹੇ ਹਨ। ਮੁੱਖ ਸੰਪਾਦਕ ਪਰਮਜੀਤ ਸਿੰਘ ਕਪੂਰ ਦੀ ਰਿਪੋਰਟ, ਕੈਮਰਾਮੈਨ ਸਨੀ ਮੱਕੜ ਦੇ ਨਾਲ ਪਹਿਲੀ ਆਵਾਜ਼ ਲਾਈਵ ਤੋਂ।
ਐਮਪੀ ਜਿਹੜਾ ਕ੍ਰੈਡਿਟ ਲੈ ਰਿਹਾ ਹੁਣ ਜਿਹੜਾ ਹਲਵਾਰਾ ਏਅਰਪੋਰਟ ਬਣਨ ਜਾ ਰਿਹਾ ਜੀ।
ਨਹੀਂ, ਉਹ ਤਾਂ ਮੈਂ ਤਾਂ ਉਹਦੇ ਸਾਰੇ ਕਾਗਜ਼ ਸ਼ੁਰੂ ਤੋਂ ਲੈ ਕੇ, ਉਹਦੀ ਸੈਂਕਸ਼ਨ ਤੋਂ ਲੈ ਕੇ, ਉਹਦੇ ਮੇਰੇ ਜਿਹੜੇ ਉਦਘਾਟਨ ਕੀਤੇ ਆ ਸੜਕ ਦਾ, ਕੰਧ ਦਾ, ਮੇਨ ਬਿਲਡਿੰਗ ਦਾ। ਅਰੇ ਉਹ ਤਾਂ ਵੈਸੇ ਵੀ ਇਹ ਕਿੱਥੇ ਸਨ? ਉਹ 2018 ਚ ਸੈਂਕਸ਼ਨ ਹੋਇਆ, 2018 ਚ। ਇਹ ਭਾਈ ਸਾਹਿਬ ਕਿੱਥੇ ਸਨ 2018 ਚ, ਦੱਸਣ। ਕਿਉਂ ਜੀ?
ਕੀ ਡਿਬੇਟ ਕਰਨ ਲਈ ਤਿਆਰ ਆ ਉਹਨਾਂ ਦੇ ਨਾਲ ਇਸ ਮੁੱਦੇ ਤੇ?
ਬਿਲਕੁਲ, ਉਹਨਾਂ ਨੂੰ ਕਹੋ ਜਦੋਂ ਮਰਜ਼ੀ ਕਰ ਲਓ, ਕੋਈ ਕਾਗਜ਼ ਤਾਂ ਦਿਖਾਓ। ਅਰੇ 2018 ਚ ਇਹ ਭਾਈ ਸਾਹਿਬ ਕਿੱਥੇ ਸੀ? ਕੇਜਰੀਵਾਲ ਕਿੱਥੇ ਸੀ ਉਦੋਂ?
ਚੈਲੰਜ ਕਰਦੇ ਹੋ ਜੀ ਆਮ ਆਦਮੀ ਨੂੰ?
ਨਹੀਂ, ਮੈਂ ਚੈਲੰਜ ਮਤਲਬ ਮੇਰੀ ਉਹ ਪਰਸਨੈਲਿਟੀ ਨਹੀਂ ਆ ਉਸ ਤਰ੍ਹਾਂ ਦੀ, ਐਵੇਂ ਉਸ ਤਰ੍ਹਾਂ ਦੀ ਕਰਨ ਦੀ, ਪਰ ਮੈਂ ਕਹਿੰਦਾ ਭਾਈ ਮੈਨੂੰ ਤਾਂ ਸਾਰੀਆਂ ਚਿੱਠੀਆਂ ਨੇ, ਮੇਰੇ ਉਦਘਾਟਨਾਂ ਦੀਆਂ ਫੋਟੋਆਂ ਨੇ, ਉਦੋਂ ਦਾ ਗੂਗਲ ਕੱਢ ਲਓ ਸਾਰੀ, ਗੂਗਲ ਤੇ ਚਲੇ ਜਾਓ, 2018, 19, 20, 21 ਸਭ ਡਾਕਟਰ ਅਮਰ ਸਿੰਘ ਆਊਗਾ, ਉਹ ਕੋਲ ਗੂਗਲ ਹੁਣ ਤਾਂ ਬਣਦਾ ਨਹੀਂ ਹੈਗਾ। ਇਹ ਦੱਸ ਦੇਣ ਕਿ ਵੀ 18, 19, 20, 21, 22 ਕਿੱਥੇ ਹੈਗੇ ਸੀ। ਜਨਵਰੀ 2022 'ਚ ਤਾਂ ਉਹਦਾ ਮੈਂ ਬਿਲਡਿੰਗ ਦਾ ਉਦਘਾਟਨ ਕੀਤਾ ਹੈਗਾ। ਨਾਲ ਮੇਰੇ ਇੱਥੋਂ ਦੇ ਡੀਸੀ ਸਾਹਿਬ ਸੀ ਵਰਿੰਦਰ ਸ਼ਰਮਾ, ਫੋਟੋਆਂ ਹੋਣਗੀਆਂ, ਆਹ ਦੇਖੋ, ਆਹ ਦੇਖੋ, ਆਹ ਵਰਿੰਦਰ ਸ਼ਰਮਾ। ਉਦੋਂ ਕੋਵਿਡ ਚੱਲ ਰਿਹਾ ਸੀ, ਆਹ ਦੇਖੋ ਲੱਗਿਆ ਹੋਇਆ। ਅਸੀਂ ਦੋਵਾਂ ਜਣੇ ਇਹਨੂੰ ਵੱਡਾ ਕਰ ਲਓ, ਉਹਦੇ 'ਚ 22 ਜਨਵਰੀ ਲਿਖਿਆ ਹੋਇਆ, 46 ਕਰੋੜ 92 ਲੱਖ ਪੈਸਾ ਲਿਖਿਆ ਹੋਇਆ ਕਿ ਉਹਦਾ ਅਸੀਂ ਇਹਦੀ ਸ਼ੁਭ ਆਰੰਭ ਕੀਤਾ। ਤੇ ਇਹ ਭਾਈ ਸਾਹਿਬ ਕਿੱਥੇ ਸੀ ਜਾਂ ਆਮ ਪਾਰਟੀ ਉਦੋਂ ਕਿੱਥੇ ਸੀ? ਤੇ ਇਸ ਕਰਕੇ ਇਹ ਤਾਂ ਝੂਠ ਬੋਲਣ ਦੇ, ਝੂਠ ਦੇ ਪਲੰਦਿਆਂ ਦੇ।
ਕਹਿੰਦੇ 18 ਮਹੀਨਿਆਂ ਚ ਰਿਕਾਰਡ ਤੋੜ ਵਿਕਾਸ ਕਰਾਵਾਂਗੇ ਜੇ ਅਸੀਂ ਜਿੱਤਦੇ ਹਾਂ।
ਤੇ ਭਾਈ ਸਾਹਿਬ 3.25 ਸਾਲ ਚ ਕੀ ਕਰਾਇਆ ਉਹ ਤਾਂ ਦੱਸ ਦਿਓ। ਅਸੀਂ ਤਾਂ ਕਹਿੰਦੇ ਇੱਕ ਇੱਟ ਵੀ ਲਵਾਈ ਹੋਵੇ ਅਰੋੜਾ ਸਾਹਿਬ ਨੇ, ਦੱਸ ਦੇਣ। ਇਹਨਾਂ ਦਾ ਤਾਂ ਐਮਪੀ ਲੈਡ ਦਾ ਜਿਹੜਾ 15 ਕਰੋੜ 3 ਸਾਲ ਦਾ, ਉਹ ਨਹੀਂ ਖਰਚ ਹੋਇਆ।
ਕਿੰਨਾ ਮਿਲਿਆ ਸੀ ਇਹਨਾਂ ਨੂੰ ਐਮਪੀ ਫੰਡ?
ਹਰ ਸਾਲ 5 5 ਕਰੋੜ ਮਿਲਦਾ, 3 ਸਾਲ ਇਹਨਾਂ ਨੂੰ ਹੋ ਗਏ ਨਾ, ਇਹਨਾਂ ਦਾ ਖਰਚਾ ਸ਼ਾਇਦ 4 ਜਾਂ 5 ਕਰੋੜ ਹੋਇਆ, 10 ਕਰੋੜ ਜੇ ਇਹਨਾਂ ਕੋਲ ਪਿਆ, ਉਹ ਵੀ ਨਹੀਂ ਖਰਚ ਕਰ ਸਕਦੇ।
ਹੁਣ ਕਿਵੇਂ ਦੇਖਦੇ ਹੋ ਜਿਹੜੀ ਕੰਪੇਨ ਚੱਲ ਰਹੀ ਆ ਤੇ ਲਾਸਟ ਹੁਣ ਜਿਹੜੇ ਇਲੈਕਸ਼ਨ?
ਕੰਪੇਨ ਕਾਂਗਰਸ ਦੇ ਪੱਖ 'ਚ ਆ, ਸਾਰੀ ਜਨਤਾ ਕਾਂਗਰਸ ਦੇ ਪੱਖ 'ਚ ਆ। ਸ਼ਰਤ ਇਹ ਹੈ ਕਿ ਜ਼ੋਰ ਜ਼ਬਰਦਸਤੀ ਨਾ ਕਰਨ।
ਠੀਕ।